ਕਿ ਨਹੀਂ ਭੱਜਦੇ ਹੁੰਦੇ, ਮੁੜ ਕੇ ਕਹੀਦਾ ਚੱਲ ਮਿਹਨਤ ਮੁਹਨਤ ਲਾ ਕੇ ਸ਼ਾਮਾਂ ਨੂੰ ਜਾਵਾਂਗੇ, ਖਾੜਿਓਂ ਮਿਹਨਤ ਲਾ ਕੇ ਫੇਰ ਆਉਣਾ ਇੱਧਰ ਨੂੰ। ਕਈ ਵਾਰਾਂ ਮੇਰੇ ਹਿਸਾਬ ਨਾਲ ਸਕੂਲ ਦੇ ਵਿੱਚ ਸਾਰੇ ਜਾਣੇ ਅੱਧੀ ਛੁੱਟੀ ਭੱਜ ਜਾਂਦੇ ਹੁੰਦੇ ਸੀ, ਇੱਕ ਦੋ ਜਾਣੇ ਬਚਦੇ ਹੁੰਦੇ ਸੀ ਤੇ ਮਾਸਟਰ ਨੇ ਕਹਿਣਾ ਹੁਣ ਮੈਂ ਪੜ੍ਹਾਊਂ ਕਿਹਨੂੰ, ਚਲੋ ਕੰਜਰੋ ਭੱਜ ਗਏ ਤੇ ਭੱਜ ਗਏ ਤੁਸੀਂ। ਭੱਜ ਜਾਂਦੇ ਸੀ ਸਾਰੇ ਹੀ ਵੇਲਾ ਘਰਾਂ ਨੂੰ।
ਅਸੀਂ ਭਲਵਾਨ ਜੀ ਖੇਡਦੇ ਹੁੰਦੇ ਹਾਂ ਬੈਟ ਬਾਲ ਪਿੰਡ। ਅੱਠਾਂ ਵਾਲੀ ਬਾਲ ਹੁੰਦੀ ਸੀ ਨਾ ਉਦੋਂ, ਇਹਨੇ ਪਹਿਲੀ ਬਾਲ ਤੇ ਆਊਟ ਹੋ ਜਾਣਾ, ਇਹਨੇ ਬੈਟ ਤੋੜ ਦੇਣਾ ਮਾਰ ਕੇ ਕੰਧ ਨਾਲ।
ਟੈਨਿਸ ਦੀ ਮੁੜ ਕੇ ਮੰਨਦਾ ਨਹੀਂ ਹੋਣਾ। ਅੱਛਾ।
ਸਰੀਰ ਉਹ ਸ਼ੁਰੂ ਤੋਂ ਹੀ ਐਵੇਂ ਦਾ ਸੀ ਇਹ।
ਹਾਂ ਹਾਂ,
ਉਹ 10 ਜਾਣੇ ਹੁੰਦੇ ਸੀ, ਮਗਰੋਂ ਇਹ ਆਖੀਦਾ ਵਾਰੀ ਹੁਣ ਸਵੇਰੇ ਹੀ ਆਉਣੀ ਆ।
ਵਾਰੀ ਸਵੇਰੇ ਸਵੇਰੇ ਆਉਣੀ, ਜਾਓ, ਮੈਂ ਨਹੀਂ ਖੇਡਣ ਦੇਣਾ, ਨਾ ਖੇਡਣਾ ਨਾ ਖੇਡਣ ਦੇਣਾ।
ਪੈਸੇ ਪੂਸੇ ਪਾ ਕੇ ਬੈਟ ਲਿਆਈਦੇ, ਮੁੜ ਕੇ ਉਹ ਫੈਵੀਕੋਲ ਪਾ ਪਾ ਭਰੀਦਾ ਸੀ ਨਾ ਉਹਨੂੰ, ਫੇਰ ਮੁੱਠਾ ਭਰਨਾ ਉਹਦਾ।
ਉਹ ਫੈਵੀਕੋਲ ਪਾ ਕੇ ਉਹ ਚਿੱਟਾ ਸੂਤਰ ਹੋਣਾ, ਉਹਨੂੰ ਵਲੇਟ ਵਲੇਟ ਵਲੇਟ
ਹਾਂ
ਇਹ ਰੋਂਦੂ ਬੜਾ ਹੁੰਦਾ ਸੀ ਉਦੋਂ,
ਵਲੇਟ ਬੜਾ
ਹਾਂ
ਬੜਾ ਰੋਂਦੂ।
ਰਾਤ ਨੂੰ ਬਣਾ ਕੇ, ਨਵਾ ਕੇ, ਤਿਆਰ ਕਰਕੇ, ਜਦੋਂ ਪਰੌਂਠੇ ਪਾ ਕੇ ਡੱਬੀ 'ਚ ਬੰਦ ਕਰਕੇ ਘੱਲਣਾ, ਸ਼ਾਮਾਂ ਨੂੰ ਫੇਰ ਆਉਣਾ।
ਹਾਂ।
ਜਦੋਂ ਚਲੋ ਹੁਣ ਕਿਸਮਤ ਆ ਨਹੀਂ ਨੌਕਰੀ ਲੱਗਿਆ ਗਿਆ, ਪਰ ਇਸ ਚੀਜ਼ ਦਾ ਗੱਚ ਭਰ ਆਉਂਦਾ ਵੀ ਵਕਤ ਬੜਾ ਕੀਤਾ ਹੈ, ਠੀਕ ਹੈ
ਮਾਂ ਪਿਓ ਨੇ ਤੇ ਜ਼ੋਰ ਲਾਣਾ।
ਨਹੀਂ, ਮੇਰੀ ਨਹੀਂ ਬਣੀ ਸਕੂਲ ਦੇ ਨਾਲ, ਮੈਂ ਨਹੀਂ ਗਿਆ।
ਨਾ। ਸਕੂਲ ਦੀ ਬਣੀ ਕਿਸੇ ਨਾਲ ਨੀ। ਮੈਂ 12 ਕੀਤੀਆਂ ਤੇ 12 ਹੀ ਸਕੂਲ ਬਦਲੇ ਆ ਤੇ
ਮੈਂ ਤੈਨੂੰ ਗੱਲ ਦੱਸਾਂ ਵੀ, ਮੈਂ ਤੈਨੂੰ ਦੱਸਦਾ, ਮੈਂ ਸਕੂਲੇ ਨਾ ਜਾਣਾ ਤੇ ਇੱਥੋਂ ਕੋਈ ਯਾਰ ਬਣਾਉਣਾ ਪਹਿਲਾਂ, ਉਹਦੇ ਨਾਲ ਪਹਿਲਾਂ ਹੀ ਭਲਕੇ ਆਪਾਂ ਸਕੂਲੇ ਨਹੀਂ ਜਾਣਾ ਤੇ ਕਿੱਥੇ ਜਾਣਾ, ਕੋਈ ਨਹੀਂ ਤੈਨੂੰ ਮੈਂ ਖੜੂੰਗਾ, ਚੱਲ ਗੁਰਦੁਆਰੇ, ਉਥੋਂ ਗੱਫਾ ਪਾਣੀ ਛਕ ਕੇ ਚੱਲ ਦੂਜੇ ਗੁਰਦੁਆਰੇ, ਉਧਰੋਂ ਗੱਫਾ ਪਾਣੀ ਛਕ ਕੇ ਮੁੜ ਕੇ। ਤੇ ਉਦੋਂ ਪਿੰਡ ਵਾਲਿਆਂ ਨੂੰ ਪਤਾ ਲੱਗ ਜਾਂਦਾ ਤੁਸੀਂ ਸਕੂਲੇ ਨਹੀਂ ਨਾ ਗਏ ਅੱਜ,
ਹਾਂ,
10 10 11 ਵਜੇ ਵਾਪਸ ਆਈਦਾ।
ਰਾਜ ਭੱਜੇ ਫਿਰਦੇ ਜੇ ਨਾ। ਉਦੋਂ ਮੰਨ ਲਾ ਸੈਦੂ ਹੋ ਜਾਣਾ, ਕਦੀ ਐ ਨੂੰ ਕਦੀ ਭੱਜ ਜਾਣਾ। ਜਦੋਂ ਅੱਧੀ ਕੀ ਛੁੱਟੀ ਦਾ ਟਾਈਮ ਹੋਣਾ, ਚੱਲ ਘਰ ਨੂੰ। ਹੈਂ, ਜਾਂ ਤੇ ਕਈ ਵਾਰ ਕਹਿ ਦੇਣਾ ਮੈਂ ਲੱਗਾ ਹੀ ਭੱਜਣ, ਆ ਮੇਰੀਆਂ ਦੋ ਕਾਪੀਆਂ ਹੀ ਆਪਦੇ ਝੋਲੇ 'ਚ ਪਾ ਲਾ ਤੇ ਲੈ ਆਈ, ਮੈਂ ਚੱਲਿਆ ਹੀ ਅੱਧੀ ਛੁੱਟੀ।
ਸਹੀ ਗੱਲ ਹੈ। ਹਾਂ, ਐਂ ਚੱਲੇ ਖਾਣ ਖੱਪਣ ਚੱਲੇ।
ਹੁਣ ਅੱਧੀ ਛੁੱਟੀ ਕਿਹੜਾ ਜਵਾਕ ਭੱਜਦਾ ਹੋਊਗਾ, ਭੱਜਦਾ ਹੋਊਗਾ ਹੁਣ ਸਕੂਲਾਂ 'ਚੋਂ,
ਕੋਈ ਨਹੀਂ ਹੁਣ ਤਾਂ ਨਾ ਨਾ,
ਹੁਣ ਤਾਂ ਯਾਰ ਉਹ ਹੁਣ ਤਾਂ ਸਕੂਲ ਚੋਂ ਕੰਮ ਹੀ ਨਹੀਂਗਾ।
ਹਨਾ?
ਅੱਧਾ ਬੰਦਾ ਤਾਂ ਟੈਨਸ਼ਨ ਚ ਉਦੋਂ ਹੁੰਦਾ ਵੀ ਕੁੱਟ ਪੈਣੀ ਆ।
ਮੈਂ ਤੈਨੂੰ ਦੱਸਾਂ ਵੀ
ਹੁਣ ਕੁੱਟ ਵਾਲਾ ਕੰਮ ਹੀ
ਹੁਣ ਤਾਂ ਘਰ ਦੇ
ਅੱਧੀ ਛੁੱਟੀ
ਬੰਦ ਆ।
ਚੱਲ ਜਾਂਦੇ, ਮੈਡਮ ਝਿੜਕਦੇ।
ਨਾ, ਅੱਧੀ ਛੁੱਟੀ ਕਈ ਵਾਰ ਅਸੀਂ ਜਦੋਂ ਥੋੜੀ ਜਿਹੀ ਮੁੜ ਕੇ
ਮਿੰਟ ਦੇਣੀ ਉੱਥੇ ਖੜੇ ਹੁੰਦੇ ਕਾਫੀ।
ਸਮਾਂ ਸਮਾਂ ਸਮਰਾਤੀ ਹੈ।
ਟਾਈਮ ਹੀ ਚੰਗਾ ਹੋਣਾ, ਟਾਈਮ ਵੀ ਵਧੀਆ ਸੀ ਉਦੋਂ।
ਉਦੋਂ ਪਤਾ ਕੀ ਹੁੰਦਾ ਸੀ, ਜੇ ਕਿਸੇ ਤੋਂ 5-7 ਰੁਪਈਏ ਹੋਣੇ ਨਾ ਤੇ ਉਹ ਉਹਦੇ ਨਾਲ ਦਾ ਸੇਠ ਨਹੀਂ ਹੁੰਦਾ ਕੋਈ ਵੀ ਇਹਦੇ ਤੋਂ ਅੱਜ ਪੈਸੇ ਹੀ ਦੇ ਖਵਾਊਗਾ, ਗਰੁੱਪ ਬਣ ਜਾਂਦੇ।
ਗਰੁੱਪ ਬਣ ਜਾਂਦੇ ਸੀ ਜਿਹਦੇ ਕੋਲ
ਫਿਰ ਕਿੱਦਾਂ ਹੀ ਜਵਾਨਾ ਅੱਜ ਵੇਲਾ ਜੇ ਖਵਾ ਦੇਂਗਾ ਕੱਲ ਤੈਨੂੰ ਖਵਾ ਦੂੰ, ਆ ਜਾ ਫਿਰ ਤੈਨੂੰ ਖਵਾ ਦਿੰਦੇ ਲੱਡੂ ਕਰਾਰੇ, ਲੱਡੂ ਕਰਾਰੇ ਫਿਰ ਤੈਨੂੰ।
ਮੱਠੀ ਚੱਲਦੀ ਹੁੰਦੀ ਸੀ ਤੇ ਉੱਤੇ ਲਾਲ ਚਟਨੀ ਪਾ ਕੇ ਰੁਪਏ ਦੀ ਮੱਠੀ ਆਉਂਦੀ ਤਿੰਨੋਂ ਲੱਕੜਾਂ ਵਾਲੀ।
ਮੱਠੀ ਦੇ ਅਸੀਂ ਅਸੀਂ ਨਾ ਭਲਵਾਨ ਜੀ ਸਕੂਲੇ ਜਾਈਦਾ ਸੀ, 10-10 ਰੁਪਏ ਹਫ਼ਤੇ ਬਾਅਦ ਵਾਰੀ ਆਉਂਦੀ ਸੀ, ਸੱਤ ਜਣੇ ਹੁੰਦੇ ਆ ਤੇ ਨੌ ਮੱਠੀਆਂ ਲੈਣੀਆਂ, ਇੱਕ ਜਲਜੀਰਾ ਲੈ ਲੈਣਾ, ਉਹ ਲਾ ਕੇ ਤੇ ਖਾਈਦਾ ਸੀ।
ਹਾਂ ਹਾਂ ਆਹਾ ਆਹਾ ਆਹੋ,
ਅੱਜ ਤੇਰੀ ਵਾਰੀ।
ਕੁਲਚੇ ਬੜੇ ਖਾਦੇ ਆ।
ਕੁਲਚੇ।
ਤੇ ਜਵਾਕ 100 ਚ 100 ਨੂੰ 10 ਚ ਬਣਾਉਂਦਾ ਆ।
ਨਹੀਂ।
ਹੁਣ ਮੈਂ ਨਾ ਜੱਪ ਰੋਜ਼ ਸਕੂਲੇ ਜਾਂਦਾ, ਸ਼ਾਮਾਂ ਨੂੰ ਰਾਤ ਨੂੰ ਕਹਿ ਦਿੰਦਾ, ਪਾਪਾ ਮੈਂ ਇੰਨੇ ਪੈਸੇ ਖੜਨੇ।
100 ਰੁਪਈਆ
ਹੂੰ।
ਚਲੋ ਕੋਈ ਨਹੀਂ, ਲੈ ਜੀ ਪੁੱਤ। ਨਾ ਹੀ ਨਹੀਂ ਉਦੋਂ ਅਸਲ 'ਚ ਭਲਾ ਕੀ ਚੱਕਰ ਸੀ, ਮਾਂ ਪਿਓ ਉਦੋਂ ਵੀ ਦੇਣਾ ਚਾਹੁੰਦਾ ਸੀ ਪਰ ਹੁੰਦੇ ਨਹੀਂ ਪੈਸੇ, ਹੁੰਦੇ ਨਹੀਂ।
ਸਮਾਂ ਸਮੇਂ ਦੀ ਥੋੜੀ ਜਿਹੀ।
ਕਿਹੜਾ ਮਾਂ ਪਿਓ ਕਹਿੰਦਾ ਵੀ ਮੇਰੇ ਧੀ ਪੁੱਤ ਨੂੰ ਮੈਂ ਪੈਸੇ ਨਾ ਦਵਾਂ, ਹਨਾ?
ਬੜਾ ਕਈ ਵਾਰ ਨਾ ਹੁਣ ਦੁੱਖ ਇਹ ਚੀਜ਼ ਦਾ ਆਉਂਦਾ, ਇਹ ਤੜਕੇ ਉੱਠ
ਹਾਂ ਹੂੰ। ਤੇ ਰਾਤ ਨੂੰ ਪਾ ਕੇ ਰੋਜ਼ ਵੇਖਣੇ ਕਰਾਂ, ਸੈੱਟ ਹੈ ਪੂਰਾ ਕੰਮ।
ਸੈੱਟ ਆ। ਜਦੋਂ ਆਂਦੇ ਨੇ ਨਾ ਜਿੰਨੇ ਸਕੂਲ ਵਾਲੇ ਵਰਦੀ 'ਚ ਤੇ ਸਕੂਲ ਵਾਲੇ ਬੂਟਾਂ 'ਚ ਜਿੰਨੇ ਵਿਆਹ ਵੇਖੇ ਆ ਨਾ, ਉਹ ਬੰਦੇ ਮਤਲਬ।
ਹਾਂ ਹਾਂ। ਇਹ ਇੱਕ ਗੱਲ ਹੈ ਮੇਰੇ ਭਰਾ, ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਸਿਆਲ ਦੇ ਵਿੱਚ ਕਿ ਜਦੋਂ ਸਕੂਲੋਂ ਤੁਸੀਂ ਆਉਂਦੇ ਹੁੰਦੇ, ਤੁਹਾਨੂੰ ਇੰਨਾ ਖੇਡਣ ਦਾ ਚਾਅ ਹੁੰਦਾ ਸੀ, ਤੁਸੀਂ ਵਰਦੀ ਨਹੀਂ ਲਾਉਂਦੇ ਹੁੰਦੇ।
ਹੂੰ।
ਦੱਸਿਓ ਮੇਰੇ ਭਰਾ ਸਾਰੇ ਜਣੇ। ਮੈਂ ਨਹੀਂ ਲਾਉਂਦਾ ਹੁੰਦਾ, ਵਰਦੀ
ਘਰਦਿਆਂ ਲੜਨਾ, ਵਰਦੀ ਲਾ ਦੋ ਪਹਿਲੋਂ
ਹਾਂਜੀ ਹਾਂਜੀ।
ਲਾ ਲਾ।
ਘਰਦਿਆਂ ਨੇ।
ਮੈਂ ਕਈ ਵਾਰ ਉਸੇ ਵਰਦੀ 'ਚ ਸੌਂ ਜਾਣਾ ਤੇ ਉਸੇ ਵਰਦੀ 'ਚ ਉੱਠ ਕੇ ਮੂੰਹ ਧੋ ਕੇ ਤੇ ਫਿਰ ਸਕੂਲੇ ਗਿਆ।
ਹੂੰ।
ਮੈਂ ਵਰਦੀ ਵੀ ਨਹੀਂ ਲਾਈ। ਪਰ ਉਦੋਂ ਵਰਦੀ ਦਾ ਹੁੰਦਾ ਸੀ ਵੀ ਧੋਤੀ ਨਹੀਂ ਪਾਈ ਤੇ ਇੱਧਰ ਹੀ ਪਾਈ
ਨਹੀਂ,
ਹਾਂ, ਇੱਕ ਵਰਦੀ ਹੁੰਦੀ।
ਆ, ਕਾਲਰ ਜੇ ਤੇ ਮੈਲੇ ਹੁੰਦੇ ਸੀ, ਹਨਾ?
ਬਿਲਕੁਲ ਜੀ ਬਿਲਕੁਲ, ਸਮੇਂ ਸਮੇਂ ਦੀ
ਮਾਤਾ
ਸਮਾਂ ਵੇਲਾ ਕਿੱਡਾ
ਖੇਡ।
ਨੇ ਆਉਂਦਾ ਹੀ ਆਖਣਾ ਜਦੋਂ ਆਉਣਾ ਹੈ,
ਵਧੀਆ ਹੁੰਦਾ ਸੀ।
ਹੁਣ ਤਾਂ ਤਿੰਨ ਤਿੰਨ ਜੋੜੇ ਵਰਦੀਆਂ ਦੇ ਆ, ਤੇ
ਕੱਪੜੇ ਲਾ ਲਓ ਪਹਿਲੋਂ।
ਨਹੀਂ ਨਹੀਂ ਨਹੀਂ, ਹੁਣ ਉਹ ਗੱਲਾਂ ਨਹੀਂ ਰਹੀਆਂ।
ਹੁਣ ਤਾਂ ਵਰਦੀਆਂ ਦੇ ਤਿੰਨ ਤਿੰਨ, ਉਹਨਾਂ ਨੇ ਬੋਤਲ ਵੀ ਨਵੀਂ ਤੇ ਬੈਗ ਵੀ ਨਵਾਂ ਤੇ ਬੂਟ ਵੀ ਨਵੇਂ ਤੇ ਕਿਤਾਬਾਂ ਵੀ ਨਵੀਆਂ। ਉਦੋਂ ਤਾਂ ਜਿਹੜੇ ਦਿਨ ਵੇਖੇ ਆ
ਹਾਂ
ਹੁਣ ਤਾਂ ਸੁੱਖ ਬੜਾ ਹੋ ਗਿਆ,
ਉਹ ਅੱਜ ਦੇ
ਸੋ
ਹੁਣ ਤੇ ਬੱਚੇ ਨੂੰ ਪੜ੍ਹਨਾ ਚਾਹੀਦਾ।
ਯਾਰ ਮੋਬਾਈਲ ਨਹੀਂ ਕਦੀ ਵੇਖਿਆ ਆ ਜਾ ਕੇ ਕਿਤੇ।
ਉਦੋਂ ਦਾ ਟਾਈਮ ਥੋੜਾ ਜਿਹਾ ਫੀਸਾਂ ਤੋਂ ਲੇਟ ਹੋ ਜਾਣਾ।
ਹੁਣ ਆ ਰਹਿਣਾ ਕਿਤੇ ਆ
ਉਦੋਂ ਭਲਾ ਕੀ ਚੱਕਰ ਹੁੰਦਾ, ਜਿਹੜੇ ਵਿਆਹ ਹੁੰਦੇ ਨਾ, ਵਿਆਹਾਂ ਦੇ ਚਾਅ ਬੜੇ ਹੁੰਦੇ ਸੀ।
ਹੂੰ।
ਮੇਰੀ ਮਾਸੀ ਦਾ ਮੁੰਡੇ ਦਾ ਵਿਆਹ ਸੀ ਜਾਂ ਹੋਰ ਕਿਸੇ ਦੇ ਵਿਆਹ ਸੀ, ਘਰਦਿਆਂ ਨੇ ਲੀੜੇ 20-20 ਦਿਨ ਪਹਿਲੋਂ ਆਪਾਂ ਨੂੰ ਲਿਆ ਦੇਣੇ, ਮੁੜ ਕੇ ਟਾਈਮ ਨਹੀਂ ਲੱਗਣਾ, ਘਰੋਂ ਨਿਕਲਿਆ ਨਹੀਂ ਜਾਣਾ।
ਹਾਂ, ਉਦੋਂ ਲੀੜਿਆਂ ਦਾ ਚਾਅ ਬੜਾ ਹੁੰਦਾ ਸੀ, ਨਵੀਂ ਵਰਦੀ ਲਿਆਂਦੀ ਹੈ।
ਤੇ ਉਹ ਮੇਰੇ ਹਿਸਾਬ ਨਾਲ ਜਿਹੜੇ ਲੀੜੇ ਲਿਆਉਣੇ ਨਾ, ਘਰਦਿਆਂ ਨੇ ਬੂਟ ਇਹੋ ਜਿਹੇ ਲਿਆ ਕੇ ਦੇਣੇ ਵੀ ਉਹ ਪਹਿਲੋਂ ਦਾ ਸੋਚਦੇ ਸੀ, ਸਾਲ ਐਡਵਾਂਸ ਹੀ 1.5 ਸਾਲ ਦਾ ਸੋਚਦੇ ਵੀ ਜਿਹੜੇ ਗਾਂਹ ਵੀ ਆਈ ਜਾਣ।
ਹੂੰ।
ਖੁੱਲੇ
ਇੰਨੇ ਇੰਨੇ ਦੋ ਦੋ ਪੋਟੇ ਵੱਡੇ ਲਿਆ ਦੇਣੇ, ਉਹ ਜਦੋਂ ਪੈਰ ਵਿੱਚ ਅਡਾਉਣੇ ਤੇ ਪੈਰ ਐ ਵਿੱਚ ਭੱਜਦੇ ਰਹਿਣ ਤੇ ਅਗਲੇ ਬੰਨੇ ਕੁਝ ਦੇ ਦੇਣਾ,
ਹੂੰ।
ਆ ਜਾਂ ਕਾਗਜ਼ ਦੇ ਦੇਣਾ ਜਾਂ ਰੂੰ ਦੇ ਦੇਣਾ।
ਅਖਬਾਰ ਅਖਬੂਰ ਦੇ ਦੇਣੀ ਜਾਂ ਟਾਕੀਆਂ ਦੇ ਦੇਣੀਆਂ। ਤੇ ਜਿਹੜੀ ਪੈਂਟ ਲਿਆਉਣੀ, ਪੈਂਟ ਥੱਲੜੇ ਬੰਨੇ 2-2 ਇੰਚ ਦੋ ਦੋ ਉਂਗਲਾਂ ਫੋਲਡ ਕਰ ਦੇਣੀ ਤਾਂ ਨੂੰ, ਜਿਉਂ ਜਿਉਂ ਵੱਡਾ ਹੁੰਦਾ ਨਾ ਤੇ ਥੱਲਿਓਂ ਕੱਢੀ ਜਾਣੀ। ਤੇ ਅੱਜ ਕੱਲ੍ਹ ਜੱਪ ਵਰਗੇ ਕਹਿੰਦੇ ਵੀ ਸਾਨੂੰ ਨਵੇਂ ਚਾਹੀਦੇ ਲੀੜੇ।
ਮਾੜਾ ਜਿਹਾ ਇੰਚ ਵੀ ਬਾਹਰ ਹੋ ਗਿਆ ਤੇ ਮੈਂ ਲਾਜ ਲੱਗਾ
ਆਹ ਆਹ ਵੀ ਮੇਰੀ ਤੇ ਸ਼ੋਅ ਮਰਦੀ ਆ। ਤੇ ਹੁਣ ਇਹਦੇ ਮੇਰੇ ਹਿਸਾਬ ਨਾਲ ਤਿੰਨ ਚਾਰ ਜੋੜੇ ਹੋਣੇ ਬੂਟਾਂ ਦੇ, ਤੇ ਉਦੋਂ ਕਿੱਥੇ ਬੂਟ ਨਾ ਕੁਝ ਨਹੀਂ ਲੱਭਦਾ ਹੁੰਦਾ।
ਹੂੰ।
ਤੇ ਉਹ ਵੀ ਲੀੜੇ ਆ ਜਾਣੇ, ਲੀੜੇ ਆ ਜਾਣੇ। ਤੇ ਉਹ ਜਦੋਂ ਮੰਨ ਕੇ ਚੱਲ ਵਿਆਹ 'ਚ ਧਾਗੇ ਫਲਾਨੀ ਢੀਂਗਰੀ ਹੈ,
ਗੁੱਗੂ ਗਿੱਲ ਜੋਗਰਾ ਚੱਲਦਾ ਹੁੰਦਾ ਸੀ ਉਦੋਂ।
ਕੁੜਿਆ। ਉਹ ਸਾਜ਼ ਵੀ ਕਿੱਡੇ ਸੋਹਣੇ
ਬੜੀ ਜੁੜਵਾ ਜੁੜਵਾ ਬੜੀ ਲਿਆਉਂਦੇ ਹੁੰਦੇ ਸੀ, ਜੁੜਵਾ ਲਿਆਂਦੀ ਆ। ਉਹ ਹੁਣ ਜ਼ਮਾਨੇ ਵੇਲਾ ਹੈ ਨਾ।
ਸਮੇਂ ਉਹ ਜਿਵੇਂ ਆਂਦੇ ਹੁੰਦੇ ਸੀ ਬੈਟ ਬਾਲ ਖੇਡਣਾ, ਜਿਵੇਂ ਕ੍ਰਿਕਟ, ਉਹ ਉਦੋਂ ਐਤਵਾਰ ਇਹ 5-5 ਰੁਪਈਏ ਕਰਕੇ ਗੇਂਦ ਬੈਟ ਲਿਆਉਣਾ।
ਹਾਂ ਹਾਂ ਹਾਂ
ਤੇ ਉਹ ਅੱਜ ਮੈਂ ਇੱਕ ਦਿਨ ਵੇਖਣ ਦਿਆ ਮੋਬਾਈਲ ਤੇ, ਉਹ ਆਂਦਾ ਮੈਂ ਬੈਟ ਵੀ ਇਕੱਲਾ ਲੈ ਆਉਂਗਾ, ਮੈਂ ਬਾਲ ਵੀ ਇਕੱਲਾ ਲੈ ਆਉਂਗਾ, ਪਰ ਮੈਨੂੰ ਉਹ ਮੇਰੇ ਮਿੱਤਰ ਨਹੀਂ ਮਿਲਦੇ ਖੇਡਣ ਵਾਲੇ ਨਹੀਂ
ਹਾਂ ਹਾਂ। ਖੇਡਣ ਵਾਲੇ ਨਹੀਂ ਮਿਲਣੇ, ਖੇਡਣ
ਬੈਟ ਬਾਲ ਖੇਡਣਾ ਤੇ ਇਹਨੇ ਹੋਏ ਨਾ ਪਹਿਲੀ ਬਾਲ ਤੇ ਆਊਟ।
ਜਾਂ ਮੰਨ ਕੇ ਚੱਲ ਸਾਰਾ ਕੁਝ ਆ ਜਾਣਾ, BCR ਆ ਜਾਣਾ, ਸਾਰਾ ਕੁਝ ਆ ਜਾਣਾ, ਤੇ ਜਿਨ੍ਹਾਂ ਦੇ ਘਰੇ ਲਾਉਣਾ ਵੇ ਮੇਰੇ ਵਿਆਹ ਦੀ ਵਿਖਾ ਦਿਓ, ਕਿਸੇ ਨੇ ਕਹਿਣਾ ਮੇਰੇ ਵਿਆਹ ਦੀ ਵਿਖਾ ਦਿਓ ਵੇ ਵੀਰ, ਵੀਰ ਬਣ ਕੇ ਮੇਰੇ ਵਿਆਹ ਦੀ ਵਿਖਾਉਣੀ, ਫੇਰੇ ਲੰਘਾਉਣੇ, ਫਿਰ ਐਂ ਜਾਂਦੇ ਹੁੰਦੇ ਫੇਰੇ ਹਨਾ, ਬੜੀ ਭਜਾਉਣੀ ਮਿੰਟੋ ਮਿੰਟੀ।
ਆ ਉਹ ਪਹਿਲਾਂ 2 4 8 ਤੇ ਜਦੋਂ 16 ਤੇ ਆਉਣਾ ਉਦੋਂ ਤਾਂ ਐਂ ਗੋਲ ਚੱਕਰ ਹੀ ਘੁੰਮ ਜਿਆ ਕਰਨਾ।
ਹਾਂ ਹਾਂ, ਉਹ ਜਦੋਂ ਮੰਨ ਕੇ ਚੱਲ ਕਈ ਵਾਰ BCR ਦਾ ਪ੍ਰਿੰਟ,
ਦੇ ਬੜਾ ਕੁਛ ਹੋਣਾ
ਹੁਣ ਤਾਂ ਕੋਈ ਖਤਮ ਹੀ ਨਹੀਂ।
ਯਾਰ ਤੂੰ ਉਹ ਗੱਲਾਂ ਛੱਡ, ਲਸ਼ਕਾਰਾ ਆਉਂਦਾ ਸੀ ਸੋਮਵਾਰ
ਸੋਮਵਾਰ
ਆਹ
ਤੇ ਉਹ
ਲਸ਼ਕਾਰਾ,
ਲਿਸ਼ਕਾਰਾ।
ਮੈਂ ਨਾ ਵੀ ਪੂਰੀ ਲਾਲਾ ਲਾਲਾ ਹੋ ਜਾਂਦੀ। ਇੱਧਰ ਸਾਡੇ ਗਵਾਂਢੀ ਇੱਧਰ ਘਰ ਆ, ਉਹ ਬਾਹਰ ਚੱਲ ਗਏ, ਉਹਨਾਂ ਕੋਠੀ ਪਾਲੀ, ਆਹ ਘਰ ਹੁੰਦਾ ਇੱਥੇ ਸਿੱਧੀ ਨਾਲ ਹੀ ਬੈਠਕ ਹੁੰਦੀ ਉਹਨਾਂ ਦੀ, ਤੇ ਉਹਨਾਂ ਤੋਂ ਟੀਵੀ ਹੁੰਦਾ ਸਭ ਤੋਂ ਪਹਿਲੋਂ।
ਹੂੰ।
ਇਧਰੋਂ ਗੱਫਾ ਪਾਣੀ ਛਕ ਕੇ ਟਾਈਮ ਨਾਲ ਹੀ ਚੱਲ ਜਾਣਾ, ਜਾ ਕੇ ਕੁਰਸੀ ਤੇ ਬਹਿ ਜਾਣਾ, ਫੇਰ 9 9:30 ਵਜੇ ਆਉਣਾ
ਆ ਮੇਰੇ ਵੀ ਚਾਚੇ ਘਰੇ ਹੁੰਦਾ ਸੀ ਤੇ ਸਾਰਿਆਂ ਬਹਿ ਕੇ ਵੇਖਣਾ।
ਲਸ਼ਕਾਰਾ। ਫਿਰ ਉਹ ਜਿਹੜੀਆਂ ਦੂਜੀਆਂ VCR ਵਾਲੀਆਂ 10-10 ਰੁਪਈਏ ਇਕੱਠੇ ਕਰਕੇ ਉਹ ਤਵੇ ਲਿਆਉਣੇ ਕਿਰਾਏ ਤੇ।
ਸਾਰਾ ਕੁਝ ਵੇਖ ਕੇ। ਆ ਸਾਰਾ ਹੂੰ
ਅਸੀਂ ਲੋਹੜੀ ਮੰਗ ਕੇ ਨਾ ਤੇ ਜਿੰਨੇ ਰਾਤ ਨੂੰ ਪੈਸੇ ਹੋਏ ਨੇ ਤੇ ਡੀਸਾ ਮੁੱਲ ਦੀ 100 ਰੁਪਏ ਦੀ ਆਉਂਦੀ ਹੁੰਦੀ ਸੀ।
ਆ ਆ
ਉਦੋਂ ਦਾ 100 ਅੱਜ ਦੇ 1000 ਦੇ ਬਰਾਬਰ ਆ। ਤੇ ਉਦੋਂ ਆਖ
ਮੇਰੇ ਹਿਸਾਬ ਨਾਲ ਮੈਂ ਜੱਪ ਕੇ ਜਿੱਡਾ ਆਉਂਗਾ, ਸਾਡੇ ਮੁੰਡੇ ਇੱਥੋਂ ਹਵੇਲੀ ਦੇ ਹੁਣ ਅਮਰੀਕਾ ਮੁਰਕਾ ਚੱਲ ਗਏ ਆ, ਉਹ ਸਾਰੇ ਹੁੰਦੇ ਸੀ, ਤੇ ਉਹਨਾਂ ਨੇ ਕਹਿਣਾ ਵੀ BCR ਲਿਆਉਣਾ ਵਾ, 10-10 ਰੁਪਈਏ ਜਿਹੜਾ ਦਊਗਾ ਉਹਨੂੰ ਬਹਿਣ ਦੇਣਾ, ਦੂਜੇ ਨੂੰ ਨਹੀਂ ਬਹਿਣ ਦੇਣਾ, 10-10 ਰੁਪਈਏ ਲਿਆਓ।
ਐਵੇਂ ਹੀ ਗੱਲ ਬਿਲਕੁਲ।
ਉਦੋਂ 100 ਕੁ 90 ਕੁ ਰੁਪਈਆਂ ਦਾ ਆ ਜਾਂਦਾ ਹੁੰਦਾ ਸੀ BCR ਤੇ ਵਿੱਚੇ ਟੀਵੀ, ਤੇ ਜਿਹੜੀਆਂ ਰੀਲ ਜਿਸ ਤਰ੍ਹਾਂ ਮੰਨ ਲਾ ਕੇ ਚੱਲ ਤਿੰਨ ਕਿ ਚਾਰ ਕੈਸਟਾਂ ਨਾਲ ਦਿੰਦੇ ਹੁੰਦੇ ਸੀ, ਉਹਨਾਂ ਨੇ ਕਹਿਣਾ ਹੋਰ ਲੈ ਆ ਨਾਲ, ਕਿਹੜੀ ਲਿਆਂਤੀ ਹੈ ਬਦਲਾ।
ਹਾਂ, ਹੂੰ ਹੂੰ ਹਾਂਜੀ ਹਾਂਜੀ। ਉਹ ਛੋਟੀਆਂ ਛੋਟੀਆਂ ਸਕਿੱਟਾਂ,
ਉਹ ਕਿਹੜੀ ਸੀ ਘੁੱਗੀ ਦੀ, ਉਹ ਜਿਹਦੇ ਚ ਸਕੂਟਰ ਜਿਹਾ ਦੇੜ ਲੈਂਦੇ ਉਹ ਸਾਰਾ ਹੀ, ਉਹ
ਆਦਾ ਖੋ ਆਹੋ।
ਘੁੱਗੀ ਖੋਲ ਪਟਾਰੀ।
ਘੁੱਗੀ ਖਿੱਚ, ਘੁੱਗੀ ਖੋਲ ਪਟਾਰੀ ਉਹਦੇ ਚ ਆ ਉਹ।
ਹਾਂ, ਜਿਹਦੇ ਵਿੱਚ ਉਹ ਰਕਸ਼ਾ ਚਲਾਉਂਦਾ ਹੁੰਦਾ ਤੇ ਉਹ ਜਿਹਦੇ ਨਾਲ ਵਿਆਹ ਉਹਦਾ ਹੋਣਾ ਹੈ, ਉਹ ਉਹਦੇ ਥੱਲੇ ਬਹਿ ਜਾਂਦਾ, ਇਹਨੂੰ ਫੋਨ ਆਉਂਦਾ ਹੈ ਤੇ ਉਹ ਆਂਦਾ ਦੂਜਾ ਕੀ ਨਾਂ ਲੈਂਦਾ।
ਆਹੋ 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 ਆਹ
ਉਹ ਜਦੋਂ ਨੂੰ ਪਤਾ ਲੱਗਦਾ ਵੀ ਕੁੜੀ ਤੇ ਕੁੜੀ ਦੀ ਮਾਂ ਆ ਰਹੀ ਆ ਤੇ ਉਹ ਆਂਦੇ ਜਾਣਾ, ਉਹ ਮੂੰਹ ਤੇ ਬਣਾ ਕੇ ਪਰਨਾ, ਉਹ ਆਂਦਾ ਮੈਂ ਨਹੀਂ ਜਾਣਾ, ਤੇ ਉਹ ਆਂਦੀ ਚਲਾਉਣੇ ਰਕਸ਼ੇ ਨਗਰੇ ਜਵਾਈਆਂ ਵਾਲੇ।
ਆਹ ਹੂੰ ਆਹ ਆਹ
ਉਹ ਗੱਲ ਆ ਵੀ ਅੱਜ
ਕਹਿੰਦਾ ਚੈਨ ਉਤਰ ਜਾਂਦੀ, ਕਹਿੰਦੀ ਚੜ ਗਈ ਚੜ ਗਈ, ਕੀ ਚੜ ਗਈ? ਉਹ ਮੱਝ ਮੱਝ ਚੜ ਗਈ, ਕੁੜਕ ਟੈਂਪੂ 'ਚ ਮੱਝ ਚੜ ਗਈ
ਉਹਦੇ ਚੜ
ਉਹ ਆਵਾਜ਼ ਜੋ ਸੁਣਦੀ ਹੁੰਦੀ ਉੱਤੇ ਉਹਨੂੰ।
ਐ।
ਇਹ ਜਿਹੜੇ ਸਕਿੱਟ ਭੋਟੂ ਸ਼ਾਹ ਦੇ ਕਿੰਨੇ ਆਉਂਦੇ ਹੁੰਦੇ ਸੀ।
ਬੱਲੇ ਆ ਹੂੰ ਸਮਾਂ ਉਹ ਦੂਜੇ ਦਾ
ਹਾਂ, ਉਹ ਵੀ ਚਲੋ ਸਮਾਂ ਹੀ ਉਦੋਂ ਦੌਰ ਹੀ।
ਇੱਕ ਇੱਕ ਆਪਣੇ CM ਬਣ ਗਏ ਆ।
ਆਉਂਦਾ ਹੁੰਦਾ ਜਾਂ ਦੂਜੇ ਦਾ ਕੀ ਉਹਦਾ ਨਾਂ ਸੀ, ਉਹ ਦੂਜਾ ਕੀ ਉਹਦਾ ਨਾਮ ਆ ਭੱਲੇ ਦਾ, ਛਨਕਾਟਾ,
ਹੱਲਾ ਕਾਕਾ।
ਹਾਂ, ਛਣਕਾਟਾ 407।
ਛਨਕਾਟਾ ਹਨਾ, ਸਨਕਾਟੇ ਬੜੇ ਆਏ।
ਹਾਂ, ਜਸਵਿੰਦਰ।